ਹੈਲੋ।
ਹੈਲੋ।
ਹਾਂਜੀ।
ਭਾਈ, ਪੀਟੀਸੀ ਨਿਊਜ਼ ਬੋਲ।
ਕੌਣ ਬੋਲ ਰਹੇ ਜੀ?
ਭਾਈ, ਪੀਟੀਸੀ ਨਿਊਜ਼ ਪ੍ਰੈਸ ਵਾਲੇ?
ਹਾਂਜੀ ਭਾਜੀ, ਆਜ ਤੱਕ ਵਾਲਾ ਬੋਲ ਰਿਹਾ।
ਅੱਜ ਤੱਕ ਭਾਈ, ਉਹ ਗੁਰਦਾਸਪੁਰ ਜੇਲ੍ਹ ਤੁਹਾਨੂੰ ਪਤਾ ਹੈਗਾ, ਇੱਧਰੋਂ ਕਵਰੇਜ ਹੋਣ ਡਿਆ ਜੀ ਬੈਕ ਸਾਈਡ ਤੋਂ, ਆ ਲਿੱਤਰਾਂ ਵਾਲੀ ਬੈਕ ਸਾਈਡ ਤੋਂ।
ਅੱਛਾ ਜੀ।
ਇੱਧਰ ਆਣ ਕੇ ਕਵਰੇਜ ਕਰੋ। ਪ੍ਰਸ਼ਾਸਨ ਨਾਲ ਗੱਲ ਆ, ਗਲਤ ਗਲਤ ਗੱਲ ਆ ਜਿਹੜੀ ਉਹ ਗਲਤ ਲਵਾਉਣ ਦੇ ਖਬਰ ਵੀ ਅੰਦਰ ਕੈਦੀ ਆਪਸ 'ਚ ਲੜੇ, ਆਪਸ 'ਚ ਨਹੀਂ ਲੜੇ। ਇਹ ਜੇਲ੍ਹ ਪ੍ਰਸ਼ਾਸਨ ਨੇ ਤੰਗ ਕੀਤਾ ਜੀ। ਆਪਾਂ ਭੁੱਖ ਹੜਤਾਲ ਤੇ ਬੈਠੇ ਆ ਤੇ ਇਹਨਾਂ ਨੇ ਤੰਗ ਕੀਤਾ ਤੇ ਇਹਨਾਂ ਨੇ ਬਾਹਰੋਂ ਗਾਰਡ ਬੁਲਾ ਕੇ ਸਾਡੇ ਅਸੀਂ ਅੰਦਰੋਂ ਬੋਲ ਰਹੇ ਜੀ ਜੇਲ੍ਹ ਤੋਂ।
ਤੁਸੀਂ ਕਿੱਥੋਂ ਬੋਲ ਰਹੇ ਭਾਜੀ? ਅੱਛਾ ਜੀ।
ਹਾਂਜੀ, ਸਾਡਾ ਕਿਸੇ ਦਾ ਕੋਈ ਨੁਕਸਾਨ ਨਹੀਂ ਹੋਇਆ ਅਜੇ ਤੱਕ। ਇਹ ਬੰਦੇ ਦਾ ਵੀ ਇਹਨਾਂ ਜ਼ਰੂਰ ਫਾਇਰਿੰਗ ਜ਼ਰੂਰ ਹੋਈ, ਇਹ ਨੁਕਸਾਨ ਨਹੀਂ ਹੋਇਆ ਕਿਸੇ ਦਾ ਵੀ। ਹੁਣ ਨੁਕਸਾਨ ਇਹ ਕਰਨਗੇ ਜਾਣ ਬੁੱਝ ਕੇ, ਕਹਿਣਗੇ ਵੀ ਕੈਦੀ ਕੈਦੀ ਲੜੇ ਆਪਸ ਚ। ਕੈਦੀ ਆਪਸ 'ਚ ਨਹੀਂ ਲੜੇ, ਜੇਲ੍ਹ ਪ੍ਰਸ਼ਾਸਨ, ਆਪਾਂ ਭੁੱਖ ਹੜਤਾਲ ਤੇ ਬੈਠੇ ਆ, ਜੇਲ੍ਹ ਪ੍ਰਸ਼ਾਸਨ ਨੇ ਆਣ ਨਾਲ ਧੱਕਾ ਕੀਤਾ।
ਅੱਛਾ, ਤੇ ਨਹੀਂ ਹੁਣ ਤੁਹਾਡੀ ਮੰਗ ਕੀ, ਤੁਸੀਂ ਕੀ ਚਾਹੁੰਦੇ ਹੋ, ਕੀ ਮੰਗ ਹੈ ਤੁਹਾਡੀ?
ਠੀਕ ਹੈ। ਸਾਡੀ ਮੰਗ ਇਹ ਆ ਕਿ ਆਹ ਜੇਲ੍ਹ ਸੁਪਰਡੈਂਟ ਬਦਲਣਾ ਚਾਹੀਦਾ ਜੀ ਤੇ ਆਪਾਂ ਭੁੱਖ ਹੜਤਾਲ ਤੇ ਬੈਠੇ ਇਹ ਕਰਕੇ ਜੇਲ੍ਹ ਸੁਪਰਡੈਂਟ ਬਦਲਣਾ ਚਾਹੀਦਾ ਤੇ ਸਾਡੇ ਨਾਲ ਇਹ ਜਦੋਂ ਬੰਦੀ ਖੋਲ੍ਹਣ ਦਾ ਟਾਈਮ ਹੁੰਦਾ ਜੀ ਨਾ 12 ਤੋਂ 3, 3 ਤੋਂ ਬਾਅਦ ਚ, ਉਹ ਵੀ ਬੰਦੀ ਨਹੀਂ ਖੋਲ੍ਹਦੇ।
ਹਾਂਜੀ। ਅੱਛਾ।
ਠੀਕ ਹੈ, ਤੇ ਸਾਡੀਆਂ ਮੁਲਾਕਾਤਾਂ ਜਿਹੜੀਆਂ ਮੇਨ ਆ, ਜਿੱਦਾਂ ਜਿੱਦਾਂ ਬੰਦੇ ਆ ਮੇਨ ਕੁਝ, ਤੇ ਉਹਨਾਂ ਦੀਆਂ ਮੁਲਾਕਾਤਾਂ ਵੀ ਡੱਕਦੇ ਆ, ਮੁਲਾਕਾਤਾਂ ਵੀ ਤੇ।
ਤੁਹਾਡਾ ਭਾਜੀ, ਤੁਹਾਡਾ ਕੀ ਨਾਂ ਹੈਗਾ ਤੁਹਾਡਾ?
ਮੇਰਾ ਨਾਮ ਪ੍ਰਤਾਪ ਉੱਪਲ ਜੀ।
ਹਾਂਜੀ, ਪ੍ਰਤਾਪ?
ਪ੍ਰਤਾਪ ਉੱਪਲ।
ਪ੍ਰਤਾਪ, ਅੱਛਾ ਜੀ। ਪ੍ਰਤਾਪ ਜੀ, ਤੇ ਮਤਲਬ ਇਹ ਜੇਲ੍ਹ ਐਸਪੀ ਦੀ ਨਲਾਇਕੀ ਸਾਰੀ ਜਾਂ ਕੀ ਕਰਦਾ ਇਹ?
ਤੇ ਸਰ ਜੀ, ਜਿਹੜਾ ਐਸਪੀ ਜਿਹੜਾ ਨਾ, ਜਿਹੜਾ ਇੱਥੇ ਜੇਲ੍ਹ ਸੁਪਰਡੈਂਟ ਹੈ, ਇਹ ਸਰ ਇਹਨੂੰ ਦਿਲਬਾਗ ਸਿੰਘ ਜਿਹਨੂੰ ਮਰਜ਼ੀ ਸੱਦ ਕੇ ਨਜਾਇਜ਼ ਹੀ ਨਜਾਇਜ਼, ਮਤਲਬ ਕਿ ਨਿਮਾਣੇ ਬੰਦੇ ਸੱਦ ਕੇ ਤੇ ਪੈਰਾਂ ਤੇ ਖੁਰੀਆਂ, ਮਤਲਬ ਡੰਡੇ, ਕਦੀ ਕੁਝ ਕਦੀ ਕੁਝ ਕਦੀ ਕੁਝ ਕਰਦਾ।
ਦਿਲਬਾਗ ਸਿੰਘ।
ਇਹਨੇ ਬਹੁਤ ਵਧੀਕੀ ਕੀਤੀ ਜੀ, ਭੈਣਾਂ ਤੱਕ ਇਹ ਗਾਲਾਂ ਕੱਢਦਾ, ਕੁਛ ਵੀ ਗੱਲ ਨਹੀਂ ਚੰਗੀ ਕਰਦਾ।
ਚਲੋ ਅਸੀਂ ਚੈਨਲ ਵਾਲੇ ਸਾਰੇ।